ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਹੀ ਰਿਸ਼ਤੇ ਵਿੱਚ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਆਉਂਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ, ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਉੱਤੇ ਤਾਂ ਸਾਨੂੰ WhatsApp message ਕਰੋ ਤੇ ਆਪਣਾ ਬਾਇਓਡਾਟਾ ਸੈਂਡ ਕਰੋ ਜੀ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ ਤੁਹਾਨੂੰ WhatsApp ਦੇ ਉੱਪਰ ਦੱਸ ਦਿੱਤੀ ਜਾਵੇਗੀ। ਤੇ ਜਿਹੜਾ ਵੀ ਰਿਸ਼ਤਾ ਤੁਸੀਂ ਐਡ ਵੇਖ ਕੇ ਕਰਨਾ, ਉਹ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਿਆ ਕਰੋ, ਕਿਉਂਕਿ ਵਿੱਚ ਕਈ ਵਾਰੀ ਵਿਚੋਲਿਆਂ ਦੇ ਜਾਂ ਮੈਰਿਜ ਬਿਊਰੋ ਵਾਲਿਆਂ ਦੇ ਨੰਬਰ ਵੀ ਆ ਜਾਂਦੇ ਨੇ। ਤਾਂ ਉਹਨਾਂ ਨੂੰ ਜਿਹੜੀ ਵੀ ਪੇਮੈਂਟ ਕਰਨੀ ਹੈ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨੀ ਹੈ ਜੀ, ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਜੀ, ਸਾਡੀ ਰਿਸ਼ਤੇ ਦੀ ਕੋਈ ਜ਼ਿੰਮੇਵਾਰੀ ਨਹੀਂ। ਤਾਂ ਰੋਜ਼ ਦੀ ਤਰ੍ਹਾਂ ਆਪਾਂ ਅੱਜ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਨਵੇਂ ਰਿਸ਼ਤੇ। ਆਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਜੋਤ ਸਿੰਘ, ਪਤਾ ਇਹ ਜਲੰਧਰ ਤੋਂ ਨੇ ਤੇ ਮਾਤਾ ਇਹਨਾਂ ਦੇ ਬਲਵਿੰਦਰ ਕੌਰ ਐਕਸਪਾਇਰਡ ਨੇ ਜੀ, ਤੇ ਪਿਤਾ ਇਹਨਾਂ ਦੇ ਅਮਰੀਕ ਸਿੰਘ। ਉਮਰ ਇਹਨਾਂ ਦੀ 8/12/1995 ਦਾ ਡੇਟ ਆਫ ਬਰਥ ਹੈ ਤੇ ਭਰਾ ਇਹਨਾਂ ਦਾ ਇੱਕ ਹੈ। ਕੱਦ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਪਲੱਸ 2 ਤੇ ਨਾਲ ਹੀ ਇਹਨਾਂ ਨੇ ITI diploma ਕਰਿਆ ਹੋਇਆ 1 ਸਾਲ ਦਾ। ਕਾਸਟ ਇਹਨਾਂ ਦੀ ਹੈ ਜੀ ਰਾਮਗੜ੍ਹੀਆ ਸਿੱਖ ਤੇ ਇਹ ਲੜਕਾ ਵੈਸ਼ਨੋ ਆ ਜੀ। ਸਾਰਾ ਪਰਿਵਾਰ ਇਹਨਾਂ ਦਾ ਗੁਰਸਿੱਖ ਹੈ ਜੀ, ਵਧੀਆ ਪਰਿਵਾਰ ਹੈ। ਤੇ ਕੰਮਕਾਰ ਇਹਨਾਂ ਦਾ ਇਹ 3 ਸਾਲ ਦਾ ਐਕਸਪੀਰੀਅੰਸ ਆ ਜੀ ਇਹਨਾਂ ਨੂੰ ਏਸੀ ਤਕਨੀਸ਼ੀਅਨ ਦਾ, ਤੇ 2 ਸਾਲ ਇਹਨਾਂ ਨੇ ਦੁਬਈ ਦੇ ਵਿੱਚ ਵਰਕ ਕੀਤਾ ਤੇ ਹੁਣ ਇਹ ਪੰਜਾਬ ਦੇ ਵਿੱਚ ਹੀ ਆਪਣਾ ਵਧੀਆ ਕੰਮ ਕਰਦੇ ਨੇ ਜੀ। ਇਹਨਾਂ ਦੀ ਮਹੀਨਾਵਾਰ ਆਮਦਨ 90,000 ਤੋਂ 1 ਲੱਖ ਰੁਪਈਆ ਹੈ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਹੋਵੇ ਜੀ, ਘਰੇਲੂ ਹੋਵੇ ਕੁੜੀ, ਸਾਰਾ ਪਰਿਵਾਰ ਗੁਰਸਿੱਖ ਹੋਵੇ ਲੜਕੀ ਦਾ। ਬਾਕੀ ਨਾਲ ਇਹਨਾਂ ਦੇ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਵਧੇਰੇ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਜੀਤ ਸਿੰਘ, ਪਤਾ ਗਾਜ਼ੀਆਬਾਦ, ਪਿਤਾ ਰਜਿੰਦਰਾ ਸਿੰਘ ਤੇ ਗੋਤ ਇਹਨਾਂ ਦਾ ਧੰਜਾਲ ਹੈ ਜੀ, ਤੇ ਨਾਨਕਿਆਂ ਦਾ ਗੋਤ ਰਾਗੋ ਹੈ, ਤੇ ਭੈਣ ਇਹਨਾਂ ਦੀ ਇੱਕ ਹੈ ਜੀ, ਤੇ ਭਰਾ ਵੀ ਇਹਨਾਂ ਦਾ ਇੱਕ ਹੈ। ਭਰਾ ਇਹਨਾਂ ਦਾ ਮੈਰਿਡ ਹੈ ਜੀ, ਤੇ ਉਮਰ ਇਹਨਾਂ ਦੀ 17/6/1992 ਦਾ ਡੇਟ ਆਫ ਬਰਥ ਹੈ, ਤੇ ਜਨਮ ਦਾ ਸਮਾਂ ਇਹਨਾਂ ਦਾ 12 ਵਜੇ ਦਾ ਜੀ AM ਦਾ, ਤੇ ਦਿੱਲੀ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਤੇ ਕੱਦ ਹੈ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ, ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ BSc animation ਦੀ, ਤੇ ਕੰਮ ਹੈ ਜੀ ਇਹਨਾਂ ਦਾ ਵੈਬ ਡਿਵੈਲਪਮੈਂਟ ਡਿਜ਼ਾਈਨਿੰਗ ਦਾ ਬਿਜ਼ਨਸ ਹੈ ਇਹਨਾਂ ਦਾ ਆਪਣਾ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਲੜਕੀ ਜੀ, ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਇਹਨਾਂ ਦੇ ਦੋ ਨੰਬਰ ਦਿੱਤੇ ਗਏ ਨੇ ਫੈਮਿਲੀ ਦੇ ਨਾਲ, ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੰਦੀਪ ਸਿੰਘ, ਪਤਾ ਇਹ ਪਟਿਆਲਾ ਤੋਂ ਨੇ, ਰਾਜਪੁਰਾ ਕੋਲ, ਤੇ ਕਾਸਟ ਹੈ ਇਹਨਾਂ ਦੀ ਜੱਟ ਸਿੱਖ ਤੇ ਉਮਰ ਇਹਨਾਂ ਦੀ 27 ਸਾਲ ਹੈ। ਕੱਦ ਇਹਨਾਂ ਦਾ 5 ਫੁੱਟ 11 ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ, BA ਪਾਸ ਨੇ ਇਹ। ਤੇ ਕੰਮ ਹੈ ਇਹਨਾਂ ਦਾ, 9 ਕਿੱਲੇ ਜ਼ਮੀਨ ਹੈ ਜੀ ਇਹਨਾਂ ਕੋਲ, ਮੁੰਡੇ ਕੋਲ। ਤੇ ਬਾਕੀ ਇਹ ਆਰਮੀ ਦੇ ਵਿੱਚ ਜੋਬ ਕਰਦੇ ਨੇ, ਫੌਜ ਦੇ ਵਿੱਚ, ਗੌਰਮੈਂਟ ਨੌਕਰੀ ਹੈ। ਬਾਕੀ ਪਰਿਵਾਰ ਦੀ ਮੰਗ ਹੈ ਕਿ ਕੁੜੀ ਇਹਨਾਂ ਨੂੰ ਵਧੀਆ ਘਰੇਲੂ ਚਾਹੀਦੀ ਹੈ ਜੀ, ਸਿੰਪਲ ਲੜਕੀ ਜਿਹੜੀ ਘਰ ਸੰਭਾਲਣ ਵਾਲੀ ਹੋਵੇ। ਬਾਕੀ ਪਰਿਵਾਰ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਤੋਂ ਵਧੇਰੇ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ ਆਪਣਾ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਚੰਡੀਗੜ੍ਹ ਤੋਂ ਨੇ ਇਹ। ਉਮਰ ਹੈ ਇਹਨਾਂ ਦੀ 17/12/1990 ਦਾ ਡੇਟ ਆਫ ਬਰਥ ਹੈ ਜੀ ਤੇ ਗੋਤ ਇਹਨਾਂ ਦਾ ਦਿਲਹੌਰ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੈਚਲਰਸ ਆਫ ਕੰਪਿਊਟਰ ਸਾਇੰਸ ਦੀ। ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਵਿਆਹੀ ਹੋਈ ਹੈ, ਕੈਨੇਡਾ ਦੇ ਵਿੱਚ PR ਹੈ ਤੇ ਰਜਿਸਟਰਡ ਨਰਸ ਨੇ। ਤੇ ਭਰਾ ਇਹਨਾਂ ਦਾ ਜੀ ਇੱਕ ਹੈ, ਅਨਮੈਰਿਡ ਹੈ, working as a manager Subway. ਤੇ ਕੰਮ ਹੈ ਜੀ ਇਹਨਾਂ ਦਾ professor in Pharmacy College in Khamano ਦੇ ਵਿੱਚ ਇਹ ਪ੍ਰੋਫੈਸਰ ਸੀ ਤੇ also handle in admission department ਦੇ ਵਿੱਚ। ਤੇ ਪਿਤਾ ਇਹਨਾਂ ਦੇ ਐਕਸਪਾਇਰਡ ਨੇ ਜੀ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ PR ਇਨ ਕੈਨੇਡਾ ਦੇ ਵਿੱਚ ਨੇ। ਤੇ ਮੰਗ ਹੈ ਇਹਨਾਂ ਦੇ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਕਿਸੇ ਵੀ ਕਾਸਟ ਦੀ ਹੋਵੇ ਜੀ ਲੜਕੀ ਭਾਵੇਂ, ਪਰ ਕੈਨੇਡਾ ਦੇ ਵਿੱਚ ਹੋਵੇ। ਉਮਰ ਲੜਕੀ ਦੀ 27 ਸਾਲ ਤੋਂ 30 ਸਾਲ ਤੱਕ ਦੀ ਹੋਵੇ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ ਜੀ, ਤੁਸੀਂ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਬਹੁਤ ਵਧੀਆ ਪਰਿਵਾਰ ਹੈ ਇਹ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲਕਸ਼ਮਣ ਸਿੰਘ, ਪਤਾ ਇਹ ਪਟਿਆਲਾ ਤੋਂ ਨੇ ਤੇ ਉਮਰ ਇਹਨਾਂ ਦੀ 35 ਸਾਲ ਦੀ ਹੈ ਜੀ। ਤੇ 14/4/1999 ਦੇ ਵਿੱਚ ਇਹਨਾਂ ਦਾ ਡੇਟ ਆਫ ਬਰਥ ਹੈ ਤੇ ਕਾਸਟ ਇਹਨਾਂ ਦੀ ਰਾਜਪੂਤ ਹੈ। ਕੱਦ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਜੀ ਤੇ ਗੋਤ ਇਹਨਾਂ ਦਾ ਖਾਸ ਹੈ। ਤੇ ਕੰਮਕਾਰ ਹੈ ਇਹਨਾਂ ਦਾ, ਇਹ ਮੁੰਡਾ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਜੀ ਤੇ ਵਧੀਆ ਘਰ ਪਰਿਵਾਰ ਹੈ ਇਹਨਾਂ ਦਾ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਘਰੇਲੂ ਹੋਵੇ ਜੀ, ਘਰ ਸੰਭਾਲਣ ਵਾਲੀ ਹੋਵੇ, ਸਿੰਪਲ ਲੜਕੀ ਚਾਹੀਦੀ ਹੈ ਇਹਨਾਂ ਨੂੰ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ, ਜਿਸ ਨੂੰ ਵੀ ਇਹ ਪ੍ਰੋਫਾਈਲ ਸਹੀ ਲੱਗਦਾ। ਬਹੁਤ ਵਧੀਆ ਪਰਿਵਾਰ ਹੈ ਜੀ ਇਹ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਅੰਮ੍ਰਿਤਸਰ ਤੇ ਉਮਰ ਹੈ ਇਹਨਾਂ ਦੀ 28 ਸਾਲ ਦੀ। ਭਰਾ ਇਹਨਾਂ ਦਾ ਇੱਕ ਮਲੇਸ਼ੀਆ ਦੇ ਵਿੱਚ ਹੈ ਤੇ ਪਿਤਾ ਇਹਨਾਂ ਦੇ ਰਿਟਾਇਰਡ, ਆਰਮੀ ਦੇ ਵਿੱਚੋਂ ਰਿਟਾਇਰਡ ਨੇ ਇਹਨਾਂ ਦੇ ਪਿਤਾ ਜੀ। ਤੇ ਕੰਮਕਾਰ ਆ ਇਹ ਮੁੰਡਾ ਸਿੰਗਾਪੁਰ ਦੇ ਵਿੱਚ ਵਧੀਆ ਜੋਬ ਕਰਦਾ ਜੀ ਤੇ ਵਧੀਆ ਆਮਦਨ ਹੈ ਇਹਨਾਂ ਦੀ। ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਪੜ੍ਹੀ ਲਿਖੀ ਹੋਵੇ ਲੜਕੀ।
ਅਗਰ ਲੜਕੀ NRI ਆ ਤਾਂ ਭਾਵੇਂ ਇਹ ਤਲਾਕਸ਼ੁਦਾ ਵੀ ਮਨਜ਼ੂਰ ਆ ਜੀ ਇਹਨਾਂ ਨੂੰ, ਪਰ ਲੜਕੀ ਬਿਨਾਂ ਬੱਚੇ ਤੋਂ ਹੋਵੇ ਜੀ। ਤੇ ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਠਿੰਡਾ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ 37 ਸਾਲ ਹੈ ਤੇ ਕੱਦ ਲੜਕੀ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਜੀ। ਤੇ ਲੜਕੀ ਕੋਲ ਬੇਟਾ ਇੱਕ 8 ਸਾਲ ਦਾ। ਤੇ ਮੰਗ ਆ ਪਰਿਵਾਰ ਦੀ ਕਿ ਲੜਕਾ ਵਧੀਆ ਪੜ੍ਹਿਆ ਲਿਖਿਆ ਹੋਵੇ, 8 ਤੋਂ 10 ਕਿੱਲੇ ਜ਼ਮੀਨ ਆਉਂਦੀ ਹੋਵੇ ਤੇ ਵਧੀਆ ਜੋਬ ਕਰਦਾ ਹੋਵੇ ਲੜਕਾ। ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਜੀ, ਜਾਂ ਕੋਈ ਵੀ ਵਿਚੋਲਾ ਇਹਨਾਂ ਨੂੰ ਫੋਨ ਨਾ ਕਰੇ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੱਦ ਇਹਨਾਂ ਦਾ 5 ਫੁੱਟ 2 ਇੰਚ ਦੀ ਹਾਈਟ ਹੈ ਤੇ ਉਮਰ ਇਹਨਾਂ ਦੀ 1994 ਦੇ ਵਿੱਚ ਡੇਟ ਆਫ ਬਰਥ ਹੈ। ਭਰਾ ਇਹਨਾਂ ਦਾ ਇੱਕ ਹੈ ਜੀ, ਅਮਰੀਕਾ ਦੇ ਵਿੱਚ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ BDS, Bachelors in Dental Surgery from India ਤੋਂ ਤੇ Diploma in Health System Management versus Human Resource Management the course ਕਰਿਆ ਹੋਇਆ ਇਹਨਾਂ ਨੇ। ਤੇ ਕੰਮ ਹੈ ਜੀ ਇਹਨਾਂ ਦਾ ਕੈਨੇਡਾ ਦੇ ਵਿੱਚ, PR ਨੇ ਇਹ। Working as a manager in Amazon, studying from dental licensing exam. ਤੇ ਮਾਤਾ ਪਿਤਾ ਦਾ ਇਹਨਾਂ ਦਾ ਅਮਰੀਕਾ ਦਾ ਵੀਜ਼ਾ ਲੱਗਿਆ ਹੋਇਆ ਹੈ। ਤੇ ਮੰਗ ਆ ਪਰਿਵਾਰ ਦੀ ਕਿ ਲੜਕਾ ਵਧੀਆ ਪਰਿਵਾਰ ਤੋਂ ਹੋਵੇ, ਪਿਓਰ ਵੈਜੀਟੇਰੀਅਨ ਹੋਵੇ, ਵੈਸ਼ਨੋ ਹੋਵੇ ਜੀ ਲੜਕਾ, ਤੇ ਕੈਨੇਡਾ ਦੇ ਵਿੱਚ ਹੋਵੇ ਭਾਵੇਂ ਇੰਡੀਆ ਤੋਂ ਹੋਵੇ ਲੜਕਾ, ਤੇ ਵਧੀਆ ਪਰਿਵਾਰ ਹੋਵੇ ਜੀ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਇਹ ਦੀਨਾਨਗਰ ਗੁਰਦਾਸਪੁਰ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਸਰਾਂ ਹੈ। ਉਮਰ ਇਹਨਾਂ ਦੀ 12/3/1999 ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ ਤੇ ਪਿਤਾ ਇਹਨਾਂ ਦੇ ਹਰਜਿੰਦਰ ਸਿੰਘ ਨੇ ਤੇ ਮਾਤਾ ਇਹਨਾਂ ਦੇ ਹਰਵਿੰਦਰਜੀਤ ਕੌਰ ਨੇ। ਤੇ ਕੰਮ ਇਹਨਾਂ ਕੋਲ 3 ਕਿੱਲੇ ਜ਼ਮੀਨ ਹੈ ਜੀ ਤੇ ਮੁੰਡਾ ਇਹਨਾਂ ਦਾ ਯੂਕੇ ਦੇ ਵਿੱਚ ਵਰਕ ਪਰਮਿਟ ਤੇ ਹੈ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਕੁੜੀ ਯੂਕੇ ਦੇ ਵਿੱਚ PR ਹੋਵੇ ਜਾਂ ਫਿਰ ਕਿਸੇ ਹੋਰ ਕੰਟਰੀ ਦੇ ਵਿੱਚ PR ਹੋਵੇ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਪ੍ਰੀਤ ਸਿੰਘ, ਗੁਰਸਿੱਖ ਹੈ ਜੀ ਮੁੰਡਾ ਇਹ ਤੇ ਪਤਾ ਇਹਨਾਂ ਦਾ ਅੰਮ੍ਰਿਤਸਰ ਹੈ ਤੇ ਕਾਸਟ ਇਹਨਾਂ ਦੀ ਅਰੋੜਾ ਹੈ। ਕੱਦ ਹੈ ਇਹਨਾਂ ਦਾ 5 ਫੁੱਟ 10 ਇੰਚ ਦੀ ਹਾਈਟ ਹੈ ਜੀ ਤੇ ਪੜ੍ਹਾਈ ਇਹਨਾਂ ਨੇ MBA ਕਰੀ ਹੋਈ ਹੈ। ਭਰਾ ਇਹਨਾਂ ਦਾ ਇੱਕ ਹੈ ਜੀ, ਅਨਮੈਰਿਡ ਹੈ ਤੇ ਕੰਮ ਹੈ ਇਹਨਾਂ ਦਾ job in UltraTech company, technician engineering ਤੇ ਸੈਲਰੀ ਇਹਨਾਂ ਦੀ 40,000 ਰੁਪਈਆ ਪਰ ਮੰਥ ਦੀ। ਤੇ ਇਹ ਮੁੰਡਾ ਤਲਾਕਸ਼ੁਦਾ ਹੈ ਜੀ ਤੇ ਮੰਗ ਹੈ ਪਰਿਵਾਰ ਦੀ ਕਿ ਕੁੜੀ ਪੜ੍ਹੀ ਲਿਖੀ ਹੋਵੇ, ਸਿੰਪਲ ਹੋਵੇ ਤੇ ਹੋਰ ਇਹਨਾਂ ਦੀ ਕੋਈ ਮੰਗ ਨਹੀਂ ਪਰਿਵਾਰ ਦੀ ਜੀ, ਸਿੰਪਲ ਵਿਆਹ ਕਰਨਾ ਇਹਨਾਂ ਨੇ ਸਾਦਾ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਗੁਰਦਾਸਪੁਰ ਹੈ ਜੀ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਹੁੰਦਲ ਹੈ। ਉਮਰ ਹੈ ਇਹਨਾਂ ਦੀ 31 ਸਾਲ ਦੀ ਤੇ ਕੱਦ ਹੈ ਇਹਨਾਂ ਦਾ 5 ਫੁੱਟ 11 ਇੰਚ ਦੀ ਹਾਈਟ ਹੈ ਤੇ ਭੈਣ ਇਹਨਾਂ ਦੀ ਇੱਕ ਹੈ ਜੀ, ਆਸਟ੍ਰੇਲੀਆ ਦੇ ਵਿੱਚ ਹੈ ਤੇ TR ਹੈ ਤੇ ਨਰਸਿੰਗ ਕਰੀ ਹੋਈ ਹੈ ਜੀ, MSc। ਤੇ ਭਰਾ ਇਹਨਾਂ ਦਾ ਇੱਕ ਹੈ ਜੀ, ਇਟਲੀ ਦੇ ਪੇਪਰ ਲਗਾਏ ਹੋਏ ਨੇ ਉਹਨਾਂ ਦੇ। ਤੇ ਸਾਰਾ ਪਰਿਵਾਰ ਇਹ ਗੁਰਸਿੱਖ ਹੈ ਜੀ ਤੇ ਲੜਕਾ ਵੈਸ਼ਨੋ ਹੈ। ਮਾਤਾ ਪਿਤਾ ਇਹਨਾਂ ਦੇ ਅੰਮ੍ਰਿਤਧਾਰੀ ਨੇ ਜੀ ਤੇ ਕੰਮਕਾਰ ਇਹਨਾਂ ਕੋਲ 8 ਕਿੱਲੇ ਸ਼ਹਿਰੀ ਜ਼ਮੀਨ ਹੈ ਜੀ, ਵਧੀਆ ਕਰੋੜਾਂ ਦੇ ਵਿੱਚ ਹੈ ਤੇ 3 ਕਿੱਲੇ ਜ਼ਮੀਨ ਇਹਨਾਂ ਨੂੰ ਪੇਂਡੂ ਆਉਂਦੀ ਹੈ ਜੀ ਤੇ ਇੱਕ ਇਹਨਾਂ ਦੀ ਦੁਕਾਨ ਹੈ, ਕਿਰਾਏ ਦੇ ਉੱਤੇ ਦਿੱਤੀ ਹੋਈ ਹੈ ਤੇ 50,000 ਰੁਪਈਆ ਇਹਨਾਂ ਨੂੰ ਕਿਰਾਇਆ ਆਉਂਦਾ ਉਹਨਾਂ ਦਾ ਮਹੀਨਾਵਾਰ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਨੇ BTech ਜਾਂ MTech ਕਰੀ ਹੋਵੇ ਤੇ ਜਾਂ BDS ਕਰੀ ਹੋਵੇ ਜਾਂ BSc nursing ਕਰੀ ਹੋਵੇ ਤੇ ਲੜਕੀ ਦਾ ਕੱਦ 5 ਫੁੱਟ 6 ਇੰਚ ਤੱਕ ਹੋਵੇ ਤੇ ਜਾਂ ਪ੍ਰਾਈਵੇਟ ਨੌਕਰੀ ਕਰਦੀ ਹੋਵੇ ਲੜਕੀ ਕੋਈ ਤੇ 6.5 ਬੈਂਡ ਸਕੋਰ ਹੋਣ। ਤੇ ਹੋਰ ਕੋਈ ਵੀ ਮੰਗ ਨਹੀਂ ਜੀ ਪਰਿਵਾਰ ਦੀ, ਇਹਨਾਂ ਨੇ ਬਿਲਕੁਲ ਸਾਦਾ ਵਿਆਹ ਕਰਨਾ ਹੈ ਤੇ ਇਹਨਾਂ ਨੂੰ ਕੋਈ ਵੀ ਜਾਤੀ ਬੰਧਨ ਨਹੀਂ ਹੈਗਾ, ਭਾਵੇਂ ਲੜਕੀ ਕਿਸੇ ਵੀ ਕਾਸਟ ਦੀ ਹੋਵੇ, ਪਰ ਵਧੀਆ ਹੋਵੇ ਜੀ ਪਰਿਵਾਰ। ਤੇ ਜੋ ਵੀ ਖਰਚਾ ਆਏਗਾ ਬਾਹਰ ਜਾਣ ਦਾ ਜਾਂ ਹੈ ਨਾ, ਜੋ ਵੀ ਇਹ ਖਰਚਾ ਸਾਰਾ ਲੜਕੇ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ ਜੀ। ਤੇ ਬਾਕੀ ਨਾਲ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਹੋਰ ਵਧੇਰੇ ਪੂਰੀ ਚੰਗੀ ਤਰ੍ਹਾਂ ਇਹਨਾਂ ਕੋਲੋਂ ਜਾਣਕਾਰੀ ਲੈ ਸਕਦੇ ਹੋ ਫੋਨ ਕਾਲ ਰਾਹੀਂ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਚਹਿਲ ਹੈ ਜੀ। ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੋਈ ਹੈ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਇਹ ਮੁੰਡੇ ਦਾ ਪਹਿਲਾਂ ਤਲਾਕ ਹੋਇਆ ਹੋਇਆ ਜੀ ਤੇ ਉਮਰ ਇਹਨਾਂ ਦੀ 1995 ਦੇ ਵਿੱਚ ਤੇ ਜਨਮ ਇਹਨਾਂ ਦਾ ਤੇ ਕੰਮ ਹੈ ਇਹਨਾਂ ਦੇ ਕੋਲ ਕਰਿਆਨੇ ਦਾ ਸਟੋਰ ਹੈ ਤੇ 1.5 ਕਿੱਲਾ ਜ਼ਮੀਨ ਆਉਂਦੀ ਹੈ ਇਹਨਾਂ ਨੂੰ। ਤੇ ਬਾਕੀ ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਘਰੇਲੂ ਹੋਵੇ, ਜੱਟ ਸਿੱਖ ਪਰਿਵਾਰ ਹੋਵੇ ਜੀ ਲੜਕੀ ਦਾ, ਭਾਵੇਂ ਤਲਾਕਸ਼ੁਦਾ ਹੋਵੇ ਲੜਕੀ, ਸਿੰਪਲ ਵਿਆਹ ਕਰਨਾ ਇਹਨਾਂ ਨੇ, ਬਿਲਕੁਲ ਸਾਦਾ ਜੀ, ਕੋਈ ਵੀ ਮੰਗ ਨਹੀਂ ਹੈਗੀ।
ਬਾਕੀ ਨਾਲ ਇਹਨਾਂ ਦਾ ਨੰਬਰ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਇਹਨਾਂ ਕੋਲੋਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੁਖਜੀਤ ਸਿੰਘ, ਪਿਤਾ ਇਹਨਾਂ ਦੇ ਸਰਬਜੀਤ ਸਿੰਘ ਨੇ ਤੇ ਮਾਤਾ ਦਾ ਨਾਮ ਹੈ ਜੀ ਦਲਜੀਤ ਕੌਰ ਤੇ ਸਾਰਾ ਇਹ ਗੁਰਸਿੱਖ ਪਰਿਵਾਰ ਹੈ ਜੀ। ਪਤਾ ਇਹਨਾਂ ਦਾ ਅੰਮ੍ਰਿਤਸਰ ਤੋਂ ਨੇ ਇਹ ਤੇ ਉਮਰ ਇਹਨਾਂ ਦੀ 3/8/1995 ਦਾ ਡੇਟ ਆਫ ਬਰਥ ਹੈ ਜੀ। ਤੇ ਕਾਸਟ ਇਹਨਾਂ ਦੀ ਅਰੋੜਾ ਹੈ। ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ, ਪਾਸ ਨੇ ਪਲੱਸ 2 ਇਹ। ਤੇ ਕੱਦ ਇਹਨਾਂ ਦਾ 5 ਫੁੱਟ 10 ਇੰਚ ਦੀ ਹਾਈਟ ਹੈ ਤੇ ਭਰਾ ਇਹ ਦੋ ਨੇ ਜੀ, ਤੇ ਜਿਨ੍ਹਾਂ ਦੇ ਵਿੱਚੋਂ ਇੱਕ ਮੈਰਿਡ ਹੈ ਇਹਨਾਂ ਦਾ ਭਰਾ, ਭੈਣ ਇਹਨਾਂ ਦੀ ਇੱਕ ਹੈ ਜੀ। ਤੇ ਕੰਮ ਹੈ ਇਹਨਾਂ ਦਾ ਜੋਬ ਇਨ ਗੋਲਡਨ ਟੈਂਪਲ। ਵਧੀਆ ਘਰ ਪਰਿਵਾਰ ਹੈ ਜੀ ਇਹਨਾਂ ਦਾ। ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਘਰੇਲੂ ਹੋਵੇ ਤੇ ਕੁੜੀ ਦਾ ਪਰਿਵਾਰ ਸਾਰਾ ਗੁਰਸਿੱਖ ਹੋਵੇ ਜੀ। ਤੇ ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਫਿਰੋਜ਼ਪੁਰ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਗਿੱਲ ਹੈ ਤੇ ਨਾਨਕਿਆਂ ਦਾ ਗੋਤ ਧਾਲੀਵਾਲ ਹੈ। ਉਮਰ ਇਹਨਾਂ ਦੀ 29/12/1995 ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਬੀਕਾਮ ਦੀ ਤੇ ਨਾਲ ਹੀ ਇਹਨਾਂ ਨੇ ਐਮਕਾਮ ਕਰੀ ਹੋਈ ਹੈ ਜੀ। 6.5 ਆਈਲੈਟਸ ਦੇ ਬੈਂਡ ਸਕੋਰ ਨੇ ਇਹਨਾਂ ਦੇ। ਭਰਾ ਇਹਨਾਂ ਦਾ ਇੱਕ ਹੈ ਜੀ, ਆਸਟ੍ਰੇਲੀਆ ਦੇ ਵਿੱਚ ਹੈ ਤੇ ਕੰਮਕਾਰ ਆ ਇਹਨਾਂ ਦਾ, ਪਿਤਾ ਖੇਤੀਬਾੜੀ ਦਾ ਕੰਮ ਕਰਦੇ ਨੇ ਜੀ। ਇਹਨਾਂ ਕੋਲ 8 ਕਿੱਲੇ ਜ਼ਮੀਨ ਦੇ ਨੇ ਆਪਣੇ ਤੇ ਮੰਗ ਆ ਇਹਨਾਂ ਨੂੰ NRI ਲੜਕਾ ਚਾਹੀਦਾ ਜੀ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਇਹਨਾਂ ਦਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਧਾਲੀਵਾਲ ਹੈ ਤੇ ਉਮਰ ਇਹਨਾਂ ਦੀ 1/8/1990 ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਪਾਸ ਕਰੀ ਹੋਈ ਹੈ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਕੈਨੇਡਾ ਦੇ ਵਿੱਚ PR ਹੈ ਤੇ ਕੰਮ ਹੈ ਇਹਨਾਂ ਦਾ, ਇਹ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ। ਤੇ ਇਹਨਾਂ ਕੋਲੇ 2 ਕਿੱਲੇ ਜ਼ਮੀਨ ਦੇ ਨੇ। ਪਿਤਾ ਇਹਨਾਂ ਦੇ ਖੇਤੀਬਾੜੀ ਕਰਦੇ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ ਜੀ, ਵਧੀਆ ਹੋਵੇ ਤੇ ਲੜਕੀ ਕੈਨੇਡਾ ਦੇ ਵਿੱਚ PR ਹੋਵੇ। ਬਾਕੀ ਇਹਨਾਂ ਨਾਲ WhatsApp ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਇਹਨਾਂ ਕੋਲੋਂ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਫੈਮਿਲੀ ਦੇ ਨੰਬਰ ਨਾਲ ਹੀ ਦਿੱਤੇ ਗਏ ਨੇ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ। ਨਾਮ ਗੁਰਦੀਪ ਸਿੰਘ, ਪਿਤਾ ਸਰਜੀਤ ਸਿੰਘ, ਪਤਾ ਇਹਨਾਂ ਦਾ ਮੋਹਾਲੀ ਤੋਂ ਨੇ ਇਹ। ਉਮਰ ਇਹਨਾਂ ਦੀ 22/8/1992 ਦਾ ਜਨਮ ਹੈ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਗੰਢੇ ਹੈ। ਪੜ੍ਹਾਈ ਇਹਨਾਂ ਨੇ ਪਲੱਸ 2 ਦੀ ਕਰੀ ਹੋਈ ਹੈ ਤੇ ਕੱਦ ਇਹਨਾਂ ਦਾ 5 ਫੁੱਟ 9 ਇੰਚ ਹਾਈਟ ਹੈ ਤੇ ਭੈਣਾਂ ਇਹਨਾਂ ਦੀਆਂ ਦੋ ਮੈਰਿਡ ਨੇ ਜੀ। ਕੰਮਕਾਰ ਆ ਇਹਨਾਂ ਦਾ, ਇਹ ਮੁੰਡਾ ਇਟਲੀ ਦੇ ਵਿੱਚ PR ਹੈ ਤੇ 4 ਕਿੱਲੇ ਇਹਨਾਂ ਨੂੰ ਜ਼ਮੀਨ ਆਉਂਦੀ ਹੈ ਤੇ ਇਹਨਾਂ ਦੇ ਵਾਈਫ ਦੀ ਡੈਥ ਹੋ ਗਈ ਸੀ। ਇੱਕ ਇਹਨਾਂ ਕੋਲ ਬੇਟਾ 9 ਸਾਲ ਦਾ ਤੇ ਲੜਕਾ ਇਹ ਸਰਦਾਰ ਹੈ ਜੀ ਤੇ ਫੈਮਿਲੀ ਸਾਰੀ ਇਹਨਾਂ ਦੀ ਗੁਰਸਿੱਖ ਹੈ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ ਕਿਉਂਕਿ ਵਿਆਹ ਤੋਂ ਬਾਅਦ ਲੜਕਾ ਤੇ ਲੜਕੀ ਬਾਹਰ ਜਾਣਗੇ ਅਬਰੋਡ, ਤੇ ਬਿਨਾਂ ਬੱਚੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ ਹੈ, ਪਤਾ ਹੈ ਅੰਮ੍ਰਿਤਸਰ ਤੋਂ ਨੇ ਤੇ ਕਾਸਟ ਇਹਨਾਂ ਦੀ ਹਿੰਦੂ ਖੱਤਰੀ ਹੈ ਜੀ ਤੇ ਮੁੰਡਾ ਇਹ ਮੰਗਲੀਕ ਹੈ। ਗੋਤ ਇਹਨਾਂ ਦਾ ਮੈਨੀ ਆ ਤੇ ਨਾਨਕਿਆਂ ਦਾ ਗੋਤ ਸਰੀਨ ਹੈ। ਉਮਰ ਇਹਨਾਂ ਦੀ 10/4/1993 ਦਾ ਡੇਟ ਆਫ ਬਰਥ ਹੈ। ਕੱਦ ਹੈ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਬੀਟੈਕ ਦੀ ਕਰੀ ਹੋਈ ਹੈ ਜੀ, ਨਾਲੇ ABD master degree in Australia ਤੋਂ ਕਰੀ ਹੋਈ ਹੈ। ਭੈਣ ਇਹਨਾਂ ਦੀ ਇੱਕ ਅਨਮੈਰਿਡ ਹੈ ਜੀ ਤੇ ਕੰਮ ਹੈ ਇਹ ਮੁੰਡਾ ਆਸਟ੍ਰੇਲੀਆ ਦੇ ਵਿੱਚ PR ਹੈ ਤੇ ਪਿਤਾ ਇਹਨਾਂ ਦੇ ਗੌਰਮੈਂਟ ਜੋਬ ਤੋਂ ਰਿਟਾਇਰ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਮੰਗ ਆ ਪਰਿਵਾਰ ਦੀ ਕਿ ਲੜਕੀ ਨੇ BSc nursing ਕਰੀ ਹੋਵੇ ਜਾਂ ਬੀਟੈਕ ਕਰੀ ਹੋਵੇ ਤੇ ਜਾਂ ਐਮਟੈਕ ਕਰੀ ਹੋਵੇ ਤੇ ਲੜਕੀ ਮੰਗਲੀਕ ਹੋਵੇ ਜੀ, ਕਿਉਂਕਿ ਲੜਕਾ ਇਹ ਮੰਗਲੀਕ ਹੈ। ਬਾਕੀ ਫੈਮਿਲੀ ਦਾ ਨੰਬਰ ਨਾਲ ਦਿੱਤਾ ਗਿਆ, ਤੁਸੀਂ ਇਹਨਾਂ ਕੋਲ ਪੂਰੀ ਜਾਣਕਾਰੀ ਲੈ ਕੇ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਤਾਂ ਇਹ ਸੀ ਅੱਜ ਦੇ ਆਪਣੇ ਕੁਝ ਨਵੇਂ ਰਿਸ਼ਤੇ ਜੀ। ਆਪਾਂ ਹਰ ਇੱਕ ਵਾਰੀ ਤੁਹਾਡੇ ਲਈ ਨਵੇਂ ਰਿਸ਼ਤੇ ਲੈ ਕੇ ਆਉਂਦੇ ਹਾਂ ਤੇ ਜਿਹੜਾ ਵੀ ਰਿਸ਼ਤਾ ਤੁਸੀਂ ਵੀਡੀਓ ਵੇਖ ਕੇ ਕਰਨਾ, ਚੰਗੀ ਤਰ੍ਹਾਂ ਪੂਰੀ ਜਾਣਕਾਰੀ ਲੈ ਕੇ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਦੇਣ ਦਾ ਹੁੰਦਾ ਜੀ, ਰਿਸ਼ਤੇ ਦੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।